ਦੀ ਭੈਣ ਦੇ ਲੱਕੜ ਚੇਲਿਆਂ ਨੇ ਬੜਾ ਦਬਾਇਆ। ਐ 12 ਵੱਜ ਗਏ ਨੇ, ਹੁਣ ਤੱਕ ਨਹੀਂ ਆਏ। ਤਿੰਨ ਜਗ੍ਹਾ ਤੱਕ ਗਿਆ ਨੇ, ਤਾਰ ਵੱਢ ਛੱਡੀ। ਹੁਣ ਕਿੱਥੋਂ ਸੈੱਟ ਕਰਾਂ ਇਹਨੂੰ, ਕਿੱਥੋਂ ਨਾ। ਸਾਰਾ ਕੰਮ ਉਲਝਾ ਕੇ ਰੱਖਤਾ। ਹਜੇ ਤਾਂ ਚਾਰ ਕੋਠੀਆਂ ਦਾ ਠੇਕਾ ਹੋਰ ਪਿਆ ਮੇਰੇ ਕੋਲ। ਜੇ ਇਸ ਹਿਸਾਬ ਨਾਲ ਨਾ ਇਹ ਸੁਲਝਾਉਣ ਲੱਗ ਗਿਆ ਸਮਾਨ ਮੈਂ, ਇਹੀ ਸੁਲਝਣੀਆਂ ਮੈਥੋਂ ਕੱਲੀਆਂ। ਕੋਠੀਆਂ ਤੇ ਪੈ ਲਈਆਂ ਫਿਰ। ਬੜਾ ਜੱਬ ਛਿੜਿਆ, ਕਿਵੇਂ ਸੁਲਝੂ ਇਹ? ਮੈਨੂੰ ਤਾਂ ਲੱਗਦਾ ਉਰੀ ਰਾਤ ਹੋ ਜੂਗੀ ਮੈਨੂੰ। ਬੜਾ ਪੰਗਾ ਛੜਿਆ ਤਾਂ ਯਾਰ ਜਾਨ।
ਸਾਹਿਬ Mistri ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਨਾਲੇ ਸਾਹਿਬ Mistri ਨਹੀਂ ਹੁੰਦਾ ਓਏ, Mistri ਸਾਹਿਬ ਹੁੰਦਾ ਹੈ।
ਚਲੋ ਉਹ ਲਾ ਲਓ, Mistri ਸਾਹਿਬ ਜੀ, ਸਤਿ ਸ੍ਰੀ ਅਕਾਲ।
ਘੱਟ ਪੜ੍ਹੇ ਹੋਏ ਲੋਕਾਂ ਦਾ ਬਸ ਇੱਥੇ ਹੀ ਪਛਾਣ ਹੁੰਦੀ ਹੈ।
ਇੱਥੇ ਤੁਸੀਂ ਗਲਤ ਹੋ ਜੀ, ਪੜ੍ਹਿਆ ਤਾਂ ਮੈਂ ਬਹੁਤ ਹਾਂ।
ਕਿੰਨਾ ਪੜ੍ਹਿਆ ਓਏ ਤੂੰ?
ਮੈਂ ਐਮਏ ਕਰੀ ਹੋਈ ਹੈ ਜੀ।
ਐਮਏ?
ਹਾਂ।
ਇੰਨਾ ਕਿਵੇਂ ਪੜ੍ਹ ਗਿਆ ਓਏ?
ਹਾਂ,
ਫਿਰ ਐਵੇਂ ਹੀ ਕਰੀਏ ਤੈਨੇ।
ਨਾ ਨਾ, ਬਸ ਉਹ ਕਾਪੀਆਂ ਰੱਖੀਂਗੇ, ਮੈਂ ਪੜ੍ਹੀ ਗਿਆ ਜੀ।
ਅੱਛਾ ਅੱਛਾ।
ਹਾਂ, ਨੰਬਰ ਤਾਂ ਠੀਕ ਜੀ ਆਏ ਨੇ।
ਕਿੰਨੇ?
ਉਹ ਤੁਸੀਂ ਲਾ ਲਓ 10ਵੀਂ ਚੋਂ ਆਏ ਤੇ 33।
ਅੱਛਾ।
33 ਕਿੰਨੇ ਵਾਲਾ ਪਾਸ ਹੁੰਦਾ ਹੈ?
ਇਹ ਕਿਹੜੀ ਹੁੰਦਾ ਪੁੱਤ?
ਹਾਂ, ਉਹ 33 ਵਾਲੀ ਦੀ ਫਿਰ ਮੈਂ ਤੇ 10ਵੀਂ ਚ ਚੱਲ ਥੋੜ੍ਹੇ ਜਿਹੇ ਪੈਸੇ ਕਮਾ ਦੇ ਤੇ ਔਖਾ ਸੌਖਾ ਕਰੋਨਾ ਲੱਗ ਗਿਆ ਸੀ।
ਤੇ ਪਾਸੇ ਹੋਇਆ। ਅੱਛਾ।
ਉਦੋਂ ਵੀ ਆਨਲਾਈਨ ਪੇਪਰ ਉਹਦੇ ਉੱਥੇ ਮੈਨੂੰ ਆ ਗਏ ਤੇ 42 ਕੁ।
ਬਸ।
ਹਾਂ, 12ਵੀਂ ਚ ਮੇਰਾ ਗ੍ਰਾਫ ਇਦੋਂ ਵੀ ਥੱਲੇ ਗਿਰਿਆ, ਉੱਥੇ ਮੈਨੇ 37% ਜੀ।
ਚੱਲ ਪਾਸ ਹੋ ਗਿਆ।
ਐਮਏ ਚ ਮੈਂ ਮਾਸਟਰ ਦੇ ਬਸ ਰੋ ਪਿੱਟ ਕੇ।
ਚੱਲ ਉਹ ਕਿਹੜਾ ਤਾਂ ਕਿਸੇ ਨੌਕਰੀ ਲੱਗਣਾ ਦੀ।
ਤੁਹਾਨੂੰ ਪਤਾ ਕਿਹੜੀ ਨੌਕਰੀਆਂ।
ਆ ਬਸ ਫਿਰ।
ਹਾਂ, ਉਹ ਮੈਂ ਤਾਂ ਐਂ ਆਇਆ ਸੀ ਮੈਂ ਆਪਣੀ ਕੋਠੀ ਕੁੱਠੀ ਕਰ ਦਿੰਦੇ ਜੇ ਕੋਠੀ ਪਾਉਣੀ ਸੀ। ਮੈਂ ਕਿਹਾ ਦੱਸੋ ਕਿਵੇਂ ਕਰੋਗੇ ਫਿਰ?
ਕੋਠੀ ਪਾ ਦਾਂਗੇ ਤੇਰੀ, ਭਲਾ ਹਰੇ ਮੇਰੇ ਅੱਗੇ ਸਾਈਆਂ ਪਈਆਂ ਨੇ, 11 12 ਸਾਈਆਂ ਹੋਰ ਪਈਆਂ ਨੇ।
ਫਿਰ ਤਾਂ ਕਿਹੜੀ ਪਊ ਜੀ, ਫਿਰ ਤਾਂ ਮੰਨ ਲਓ ਬਸ ਫਿਰ ਤਾਂ ਹੋਰ ਭਾਲਾਂ।
ਨਾ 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 ਨਾ, ਹੋਰ ਕਿਉਂ ਭਾਲਦਾ ਹੈਗਾ ਮੈਂ।
ਹੂੰ।
ਤੇਰੇ ਪਰਸੋਂ ਨੂੰ ਆ ਜਾਊਂ ਯਾਰ ਤੇਰੇ ਮੈਂ। ਆਹ ਨਿਬੇੜਦਾ ਕੰਮ ਤਾਂ ਨਿਬੜ ਗਿਆ ਤੇ ਬਸ ਟੂਲਾ ਪਾਤਾ ਉਹ ਤਾਂ ਮੈਨੇ।
ਅੱਛਾ,
ਹਾਂ, ਬਸ ਅੱਜ ਸਮਾਨ ਇਕੱਠਾ ਕਰਨ ਲੱਗ ਰਿਹਾ ਉਹਨੂੰ।
ਇਹ ਕਿੰਨੇ ਦਿਨਾਂ 'ਚ ਖੜੀ ਕਰਤੀ ਤੁਸੀਂ?
ਇਹ ਮੈਂ ਕਰਤੀ ਤੀ 7.5 ਦਿਨਾਂ 'ਚ। ਹਾਂ, ਮੈਂ ਤੇਰੇ ਰਾਤ ਚੱਲਦਾ ਫਿਰ, ਮੈਂ ਕਿਹਾ ਟਿੱਕੇ ਬੈਠਦਾ।
ਇਹ ਕਿਹੜੇ ਹਿਸਾਬ ਨਾਲ 7.5? ਅੱਛਾ, ਜਿਹੜੇ ਹਿਸਾਬ ਨਾਲ 12 ਵਜੇ ਵਾਲੇ ਪੈ ਪਏ ਸੜ ਜਾ ਰਹੇ ਹੋ, ਕਿਹੜਾ 7.5?
ਹਾਂ, ਉਹ ਚੇਲੇ ਨਹੀਂ ਆਏ ਅੱਜ ਤਾਂ ਪਾਇਆ, ਅੱਜ ਫ੍ਰੀ ਟਾਈਮ ਦੀ ਮੈਂ ਚੱਲ।
ਤੂੰ ਮੈਨੂੰ ਲੱਗਦਾ ਉਲਟ ਬੋਲ ਗਿਆ Mistri, 7.5 ਮਹੀਨਿਆਂ ਚ ਨਿਬੇੜੀ ਹੋਣੀ ਤੈਂ, ਤੈਨੂੰ ਭੁਲੇਖਾ ਲੱਗ ਗਿਆ।
ਓਏ ਨਹੀਂ ਨਹੀਂ, ਓਏ ਨਹੀਂ ਨਹੀਂ, ਮੇਰੇ ਕੋਲ ਬੰਦੇ ਬਹੁਤ ਰੱਖੇ ਹੋਏ ਨੇ, 1100 ਬੰਦਾ ਮੇਰੇ ਕੋਲ। ਛੋਟਾ ਮੋਟਾ, ਹਾਂ, ਛੋਟਾ ਮੋਟਾ ਕੰਮ ਨਹੀਂ ਹੈਗਾ ਮੇਰਾ।
1100 ਬੰਦਾ।
ਅੱਗੇ ਦੇ ਚਿੱਲੇ ਚਪਟੇ ਲਟਰਨ ਪਟਰਨ ਬਹੁਤ ਹੈ।
ਅੱਛਾ ਅੱਛਾ, ਵਾਹ ਓਏ।
ਟੂਲੇ ਟਾਲੇ ਸਾਰਾ ਜਗਾੜਮੈਂਟ ਮੇਰਾ ਆਪਦੀ ਉਹ ਹੈ।
ਅੱਛਾ,
ਹਾਂ, ਇਹੀ ਜਿਹੀ ਗੱਲ ਨਹੀਂ ਹੈਗੀ, ਲੰਡੂ Mistri ਨਹੀਂ ਹੈਗਾ ਮੈਂ।
ਠੀਕ ਹੈ ਠੀਕ।
ਨਾ ਉਹ ਤਾਂ ਮੈਂ ਦੇਖ ਹੀ ਲਿਆ।
ਵੱਡੇ ਵੱਡੇ ਬਿਲਡਿੰਗਾਂ ਦਾ ਵੀ ਲੈਣਾ ਠੇਕੇ ਮੈਂ ਸ਼ਹਿਰਾਂ 'ਚ।
ਅੱਛਾ।
ਜਿੰਨੇ ਕੋਈ ਹਸਪਤਾਲ ਨੇ, ਕੋਈ ਬੜੇ ਸਕੂਲ ਕਾਲਜ, ਸਾਰੇ ਮੈਂ ਹੀ ਬਣਾਉਣਾ ਉਹ ਮੇਰੇ।
ਅੱਛਾ, ਥੋੜਾ ਨਵਾਂ ਚੰਡੀਗੜ੍ਹ ਬਣ ਰਿਹਾ, ਉਹ ਵੀ ਤੂੰ ਹੀ ਬਣਾ ਰਿਹਾ?
ਉਹ ਮੈਂ ਨਕਸ਼ਾ ਮੈਂ ਹੀ ਪਾਸ ਕਰਿਆ ਉਹ।
ਅੱਛਾ।
ਮੇਰੇ ਅੰਡਰ ਉਲਝ ਗਿਆ ਕੰਮ ਵੀ ਸੜਕਾਂ ਦਾ ਕੰਮ ਉਲਝ ਗਿਆ ਉਹਨਾਂ ਤੋਂ ਵੀ ਕਿੱਥੋਂ ਦੀ ਕੱਢੀਏ, ਕਿਵੇਂ ਕੱਢੀਏ, ਵੀ ਕਿੰਨੀਆਂ ਭੀੜੀਆਂ ਚੌੜੀਆਂ ਰੱਖੀਏ।
ਉਹ ਮੈਂ ਅੱਛਾ। ਅੱਛਾ। ਨਾਲੀਆਂ, ਫਿਰ ਨਾਲੀਆਂ ਵੀ ਤੂੰ ਹੀ ਕੱਢੀਆਂ?
ਮੈਂ 1.5 ਘੰਟੇ ਦੇ ਵਿੱਚ ਸਾਰੇ ਸ਼ਹਿਰ ਦਾ ਨਕਸ਼ਾ ਬਣਾ ਤਾ।
ਤਾਂ ਮਿਸਤਰੀ ਤੂੰ ਬਾਲਾ ਗਾਡਰ ਮਿਸਤਰੀ ਐ।
ਉਹ ਬਾਬੇ, ਨਕਸ਼ੇ ਨੁਕਸ਼ੇ ਦਾ ਮੇਰਾ ਖੱਬੇ ਹੱਥ ਦਾ ਕੰਮ ਆ ਗਈ, ਐ ਚੁਟਕੀ ਮਾਰ।
ਹੈਂ, 1.5 ਘੰਟੇ ਚ ਮੇਰਾ ਚੰਡੀਗੜ੍ਹ।
ਮਿਸਤਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਹਨੂੰ ਕਹਿੰਦੇ ਨੇ ਸਤਿਕਾਰ। ਇਹ ਮੁੰਡਾ ਮੈਨੂੰ ਵੈਲ ਐਜੂਕੇਟਡ ਲੱਗਦਾ ਹੈ, ਕਹਿੰਦਾ ਨਾ ਮਿਸਤਰੀ ਜੀ।
ਵੈਲ ਐਜੂਕੇਟਡ ਤਾਂ ਮੈਨੂੰ ਤੂੰ ਵੀ ਲੱਗਦਾ ਮਿਸਤਰੀ, ਜੋ ਉਸ ਹਿਸਾਬ ਨਾਲ ਬੋਲਦਾ।
ਮੇਰੀ ਪੋਸਟ ਗ੍ਰੈਜੂਏਸ਼ਨ ਕਰੀ ਹੋਈ ਹੈ, ਐਮਏ ਕਰੀ ਹੋਈ ਹੈ ਮੇਰੀ।
ਤੂੰ ਮੇਰੇ ਨਾਲ ਹੀ ਆ ਗਿਆ।
ਹਾਂ, ਹਿਸਟਰੀ ਦੀ, ਇਤਿਹਾਸ ਦੀ।
ਤੂੰ ਤਾਂ ਮੈਂ ਲਾ ਲਿਆ ਸਾਹਿਬ ਉਰੇ ਪੰਜਾਬ ਚ ਐਮਏ ਕਰ ਲਾ ਚਾਹੇ ਪੀਐਚਡੀ ਕਰ ਲਾ, ਫਾਇਦਾ ਤਾਂ ਕੋਈ ਹੈ ਨਹੀਂ।
ਕਿਉਂ?
ਆ ਬੈਠੇ ਆ ਕਿ ਬੈਂਗਣ ਕਰ ਲਿਆ।
ਆਹ ਵੇਖ ਕਿੱਡੇ ਕਿੱਡੇ ਕੋਠੀ ਦਾ ਮਾਲਕ ਹੋ ਰਿਹਾ ਬਾਬੇ ਮੈਂ।
ਉਹ ਤੂੰ ਤਾਂ ਹੋਰ ਹੈ। ਮਿਸਤਰੀ, ਉਹ ਬੋਲਟ ਕਿਹਦਾ ਖੜਿਆ ਹੈ?
ਬੁਲਟ ਮੇਰਾ ਹੈ।
ਤੇਰਾ ਬੋਲਟ?
ਹਾਂ, ਬੁਲਟ ਤੇ ਆਉਣਾ ਮੈਂ।
ਅੱਛਾ।
ਹੋਰ ਕੀ, ਮੈਂ ਕੋਈ ਫੁੱਦੂ ਸ਼ੈ ਆ?
ਮੈਂ ਉਹ ਸਾਈਕਲ ਤੂੰ ਕਿਤੋਂ ਮੈਂ ਮਿਸਤਰੀ ਆ।
32 ਕਿੱਲੇ ਆਉਂਦੇ ਨੇ ਜੱਟ ਨੂੰ।
32 ਕਿੱਲੇ ਆਉਂਦੇ ਨੇ, ਪਰ ਤੂੰ ਜੇ ਤੈਨੂੰ 32 ਕਿੱਲੇ ਆਉਂਦੇ ਨੇ, ਫਿਰ ਭੈਣ ਦੀ ਡਾਂਗ ਉਰੇ ਤੂੰ ਆ ਕੋਠੀਆਂ ਪਾਉਂਦਾ ਫਿਰਦਾ ਹੈ।
ਓਹੋ, ਇਹ ਤਾਂ ਮੇਰਾ ਬਚਪਨ ਤੋਂ ਇੱਕ ਸ਼ੌਂਕ ਸੀ, ਮੇਰਾ ਇੱਕ ਸੁਪਨਾ ਸੀ ਕਿ ਮੈਂ ਵੱਡਾ ਮਿਸਤਰੀ ਬਣਾ, ਪੂਰੇ ਮਤਲਬ ਪੰਜਾਬ ਦਾ ਤਕੜਾ ਸਭ ਤੋਂ ਵੱਡਾ ਬਿਲਡਰ ਮੈਂ ਬਣਾ।
ਹੈਂ ਮਿਸਤਰੀ, ਫਿਰ ਇੱਕ ਗੱਲ ਦੱਸ, ਲੋਕਾਂ ਦਾ ਸੁਪਨਾ ਹੁੰਦਾ ਵੀ ਕੋਈ ਡਾਕਟਰ ਬਣਾ, ਇੰਜੀਨੀਅਰ ਬਣਾ, ਪੁਲਿਸ ਵਾਲਾ ਬਣਾ, ਫੌਜੀ ਬਣਾ, ਤੂੰ ਮਿਸਤਰੀ ਬਣਨ ਦੀ ਸੋਚੀ ਯਾਰ।
ਹੂੰ ਹੂੰ ਹੂੰ। ਓਏ, ਇਹ ਤਾਂ ਯਾਰ ਲੋਕ ਉਹ ਦੌੜ 'ਚ ਭੱਜੀ ਜਾਂਦੇ, ਮੇਰਾ ਸੁਪਨਾ ਅਲੱਗ ਹੈ, ਮੇਰੀ ਲਾਈਨ ਹੀ ਅਲੱਗ ਹੈ ਦੁਨੀਆ ਤੋਂ।
ਅੱਛਾ, ਤੂੰ ਦੁਨੀਆ ਤੋਂ ਅੱਡੇ ਹੈ, ਠੀਕ ਹੈ।
ਹਾਂ, ਆਪਣਾ ਸਿਸਟਮ ਹੀ ਅੱਡ ਹੈ, ਸਿਸਟਮ ਹੋਰ ਆ ਨਾ ਆਪਣਾ।
ਓਹੋ, ਠੀਕ ਹੈ, ਸਿਸਟਮ।
ਹਾਂ ਹਾਂ।
ਹਾਂ, ਚੱਲ ਫਿਰ ਤੂੰ ਐ ਦੱਸ।
ਕੰਮ ਦੱਸ ਤੂੰ ਕੀ ਕੰਮ ਆਇਆ ਹੈ?
ਉਹ ਯਾਰ ਮੈਂ ਤੈਨੂੰ ਦੱਸਿਆ ਤਾਂ ਹੈਗਾ ਸੀ ਵੀ ਕੋਠੀ ਪਾਉਣੀ ਆ, ਦੱਸ ਵੀ ਕਿੱਦੇ ਫਿਰ ਕਰੇਗਾ ਸਟਾਰਟ?
ਤੂੰ ਤਾਂ ਕਿੰਨੀ ਕੁ ਮਤਲਬ ਏਰੀਆ ਦੱਸ ਮੈਨੂੰ ਪਹਿਲਾਂ, ਕਿੰਨਾ ਕੁ ਹੈ?
ਏਰੀਆ ਤੂੰ ਲਾ ਲੈ ਸਾਹਿਬ ਯਾਰ, ਦੋ ਮੰਜ਼ਲੀ ਪਾਵਾਂਗੇ, ਵਧੀਆ ਵਿਚਾਲੇ ਪਾਵਾਂਗੇ, ਆਲੇ ਦੁਆਲੇ ਰੱਖਾਂਗੇ ਪਾਰਕ ਪੂਰਕ ਲਾਉਣ ਨੂੰ ਸਾਈਡਾਂ ਤੇ।
ਫਿਰ ਤਾਂ ਮੁਰਗੇ ਦੇ ਖੁੱਡੇ ਵਾਲੀ ਗੱਲ ਕਰ, ਮੁਰਗੇ ਦਾ ਖੁੱਡਾ ਪਾਉਣਾ ਹੈ।
ਸਿੱਧਾ।
ਉਹ ਖੁੱਡੀ ਹੁੰਦਾ ਹੈ, ਦੋ ਮੰਜ਼ਲੀ ਦੀ ਖੁੱਡੀ ਸਮਝਦਾ ਮੈਂ ਇਹ ਜਿਹੇ ਕੰਮ ਨੂੰ, ਛੋਟੇ ਮੋਟੇ ਕੰਮ ਨੂੰ ਨਾ।
ਅੱਛਾ, ਚੱਲ ਤੂੰ ਦੱਸ ਕਦ ਪਾਏਗਾ?
ਤੇਰੇ ਆ ਜਾਊਂ, ਪਰਸੋਂ ਨੂੰ ਆ ਜਾਊਂ ਮੈਂ।
ਪਰਸੋਂ ਨੂੰ? ਚੱਲ ਠੀਕ ਹੈ, ਸ਼ੁਕਰ ਹੈ।
ਹਾਂ।
ਮਿਸਤਰੀ ਜੀ, ਘਰੇ ਸਾਡੇ ਵੀ ਯਾਰ ਨਹਾਉਣ ਵਾਲੇ ਤੇ ਖੁਰਲੀ ਜੀ ਪਾਉਣੀ ਹੈ। ਉਹ ਮੈਂ ਹੋਰ ਮਿਸਤਰੀ ਮਿਲਿਆ ਨਹੀਂ, ਮਾਂ ਚੱਲ ਤੁਹਾਡੇ ਕੋਲ ਚੱਲਦੇ ਆ।
ਬਸ। ਅੱਛਾ, ਊਂ ਤਾਂ ਯਾਰ ਮੈਂ ਛੋਟੇ ਕੰਮ ਦੇਖ ਕਰਦਾ ਨਹੀਂ ਗਿਆ।
ਹੋਰ। ਉਹ ਦੇਖ ਲਓ।
ਘੱਟੋ ਮੈਂ ਵੱਡੇ ਵੱਡੇ ਬਿਲਡਿੰਗ ਹੀ ਸਾਂਭਣਾ, ਪਰ ਤੂੰ ਪਿੰਡ ਦਾ ਬੰਦਾ ਹੈ, ਪਿੰਡ ਦੇ ਬੰਦੇ ਨੂੰ ਜਵਾਬ ਦੇਣਾ ਔਖਾ ਹੈ।
ਹਾਂ।
ਹਾਂ, ਸਹੀ ਗੱਲ ਹੈ।
ਤੇਰਾ ਕੰਮ ਕਰਦਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਕਦੋਂ ਫਿਰ ਕਦੋਂ ਲੈ ਕੇ ਜਾਂ ਆਓਗੇ ਤੁਸੀਂ?
ਤੇਰਾ ਕੰਮ ਹੋ ਜੂ ਭਰਾਵਾ, ਪਰਸੋਂ ਨੂੰ ਕਰ ਦਾਂਗੇ 4 ਕੁ ਵਜੇ ਦੁਪਹਿਰੇ।
ਪਰਸੋਂ?
ਓਹੋ।
ਹਾਂ।
ਮਿਸਤਰੀ, ਇਹ ਕੀ ਕੱਚੀ ਜੀ ਗੱਲ ਕਰ ਗਿਆ?
ਹੂੰ
ਪਰਸੋਂ ਤੂੰ ਮੈਨੂੰ ਕਹੇਗਾ ਕੋਠੀ ਪਾਉਣ ਨੂੰ, ਪਰਸੋਂ ਤੂੰ ਇਹਦੀ ਪਾਏਗਾ, ਫਿਰ ਕਿਵੇਂ ਕਰੇਗਾ ਇਹ?
ਹੂੰ।
ਕੀ ਹਿਸਾਬ ਹੈ ਤੇਰਾ?
ਉਹ ਮੇਰੀ ਗੱਲ ਸੁਣ ਯਾਰ, ਉਰੋਂ ਮੈਂ ਵਿਹਲਾ।
ਹਾਂ।
ਤੇਰੇ ਤੋਂ ਪਹਿਲਾਂ ਦੋ ਤਿੰਨ ਸਾਈਆਂ ਮੇਰੇ ਕੋਲ ਹੋਰ ਨੇ।
ਹਾਂ।
ਉਹਨਾਂ ਦੇ ਮੈਂ ਜਾਊਂਗਾ 10 ਵਜੇ, 12 ਵਜੇ ਤੱਕ ਉਹਨਾਂ ਦਾ ਕੰਮ ਨਿਬੇੜ ਕੇ।
ਰਾਤ ਨੂੰ?
ਨਾ, ਉਹ ਯਾਰ ਕਿਹੋ ਜਿਹਾ ਬੰਦਾ ਹੈ ਯਾਰ, ਪੜਾ ਹੈ।
ਉਹ ਯਾਰ ਲੈ ਤੇ ਆਪੇ ਤਾਂ ਕਹਿ ਦੀ, ਕਹਿੰਦਾ ਮੈਂ ਰਾਤ ਦਿਨ ਇਕੱਠੀ ਚੱਲਦਾ, ਕਹਿੰਦਾ ਤਾਂ ਹੀ 7.5 ਦਿਨਾਂ ਚ ਖੜੀ ਕਰਤੀ।
ਓਏ ਸੋਣਾ ਵੀ ਹੁੰਦਾ ਮੈਨੂੰ।
ਅੱਛਾ।
ਤੜਕੇ 10 ਵਜੇ ਜਾਊਂਗਾ ਮੈਂ ਉਹਦੇ।
ਹਾਂ।
12 ਵਜੇ ਤੋਂ ਕੰਮ ਕਰ ਦੂੰ ਕੰਪਲੀਟ ਮੈਂ।
ਹਾਂ।
ਠੀਕ ਹੈ।
2 ਘੰਟੇ ਚ?
ਹਾਂ, 2 ਘੰਟਿਆਂ 'ਚ। ਉਦੋਂ ਬਾਅਦ 12 ਵਜੇ ਤੋਂ ਲਾ ਲਾ ਵੀ 12:30 ਵਜੇ ਤੇਰੇ ਕੋਲ ਮੈਂ ਪਹੁੰਚ ਜਾਊਂਗਾ।
ਅੱਛਾ, ਸਾਡੇ ਕਦੋਂ ਆਉਂਗੇ?
ਹਾਂ, ਉਦੋਂ ਬਾਅਦ 12:30 ਵਜੇ ਤੇਰੇ ਕੋਲ ਪਹੁੰਚ ਜਾਊਂ ਪਰਸੋਂ ਨੂੰ ਮੈਂ।
ਫਿਰ ਮੇਰੇ?
ਤੇਰੇ 10:30 ਵਜੇ ਆ, 10 ਵਜੇ ਆ ਜਾਊਂ ਅੱਜ। 10 ਵਜੇ ਤੋਂ ਲੈ ਕੇ 2 ਘੰਟੇ ਲਾਊਂ ਤੇਰੇ ਪੂਰੇ ਦੱਬ ਕੇ।
2 ਘੰਟੇ ਚ ਕੀ ਬੈਂਗਣ ਪਊਗਾ? ਕੋਠੀ ਪਾਉਣੀ ਹੈ, ਖੁੱਲੀ ਨਹੀਂ।
ਉਹ ਕੋਠੀ ਏ ਪਾਊਂਗਾ।
ਐ ਤਾਂ ਤੂੰ ਜਦੋਂ ਪਾਉਣ ਲੱਗ ਗਿਆ ਬਈ ਫਿਰ 2 ਸਾਲ ਲੱਗ ਜਾਣਗੇ।
ਹੋ 2 ਸਾਲ ਨਹੀਂ ਲੱਗਦੇ, 2 ਘੰਟੇ ਤੇਰੇ
ਇਹ ਸਭ ਪਾਈ ਖੜਾ ਹੈ।
ਉਹ Mistri ਸਾਹਿਬ, ਤੁਸੀਂ ਸਮਝੋ ਮੇਰੀ ਗੱਲ ਨੂੰ, ਮੇਰਾ ਵਿਆਹ ਧਰਿਆ ਹੋਇਆ ਹੈ।
ਲਾ ਦੂੰਗਾ, ਦੋ ਇਹ ਲਾ ਦੂੰਗਾ। ਓਹੋ, ਉਹ ਤਾਂ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ।
ਉਹ ਤੂੰ ਸਮਝ ਨਹੀਂ ਰਿਹਾ Mistri, ਵਿਆਹ ਤਾਂ ਆਮ ਵਿਆਹ ਨਹੀਂ। ਉਹ ਆਈਲੈਟਸ ਵਾਲੀ ਕੁੜੀ ਮਿਲੀ ਆ ਰਿਸ਼ਤਾ, 8 ਬੈਂਡ ਆਏ ਨੇ ਕੁੜੀ ਦੇ।
ਉਹ ਭੈਣ ਦੇ ਰੂ ਕੀ ਮੰਗਦਾ ਉਹ ਆਈਲੈਟਸ, ਉੱਧਰ ਲਿਜਾ ਕੇ ਛੱਡ ਦੂਗੀ ਉੱਥੇ, ਛੁਣਛਣਾ ਵਜਾਉਂਦਾ ਫਰੀ ਫਿਰ।
1.5 ਕਨਾਲ ਵੇਚੀ ਆ ਬਾਈ ਕੋਠੀ ਪਾਉਣ ਵਾਸਤੇ, ਪੈਸੇ ਲੱਗ ਜਾਣਗੇ ਫਿਰ।
ਉਹ ਡੇਢ ਕਨਾਲ ਚ ਕਿਹੜੀ ਕੋਠੀ ਪਊਗੀ? ਡੇਢ ਕਨਾਲ ਤਾਂ ਮੈਂ ਗੁਸਲਖਾਨਾ ਪਾਉਣਾ। 4.5 ਲੱਖ ਤਾਂ ਮੇਰੀ ਫੀਸ ਹੈ।
ਚਲ ਕੋਈ ਨਾ, ਕਿੱਲਾ ਚੱਕ ਦਾਂਗੇ ਭੈਣ ਦੀ।
ਉਹ Mistri ਯਾਰ, ਇਹਨੂੰ ਕਰੀਏ, ਸਾਡੇ ਵੀ ਕੰਮ ਹੈ, ਰਿਸ਼ਤੇਦਾਰ ਆਣਗੇ ਕੱਲ ਨੂੰ, ਨਹਾਉਣ ਨੂਣ ਵਾਲਾ ਉਹ ਕਰਨਾ ਹੈ,
ਹਾਂ।
ਉਹ ਸਾਡੇ ਲਈ ਜੀ ਨਵਾ ਕੇ ਇੱਕ ਦਿਨ ਹੋਰ ਕੀ ਬਣਦਾ ਹੈ?
ਉਹ ਵੀ ਪਾਉਣਾ ਹੈ। ਉਹ ਯਾਰ ਕਾਹਨੂੰ Mistri,
8-10 ਬਣਾ ਰੱਖੇ ਨੇ ਮੈਨੇ ਗੁਸਲਖਾਨੇ ਇਸ ਕੰਮ ਵਾਸਤੇ ਨੇ।
ਆ
ਹੋਰ ਐ ਸਰਵਿਸ ਪੂਰੀ ਰੱਖਦਾ ਮੈਂ ਗਾਹਕਾਂ ਨੂੰ, ਗਾਹਕਾਂ ਨੂੰ ਤੰਗ ਨਹੀਂ ਹੋਣ ਦਾ ਗਿਆ।
ਮੈਂ ਔਖਾ ਹੋ ਜਾਂਦਾ ਹੈ ਫਿਰ।
Mistri ਇਹਨਾਂ ਗੱਲਾਂ 'ਚ ਬਿਜੀ ਨਾ ਅਗਰ ਫੋਨ ਵੱਜੀ ਜਾਂਦਾ, ਚੱਕ ਲੈ।
ਜਿੰਨਾ ਟਾਈਮ ਇਹ ਲਾਉਂਦਾ ਪਾਈ ਖੜਿਆ ਕੋਠੀਆਂ ਇਹ ਤਾਂ।
ਓਹੋ, ਇੱਕ ਮਿੰਟ। ਹੈਲੋ, ਹਾਂਜੀ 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 ਬਾਦਲ ਸਾਹਿਬ, ਹੋਰ ਠੀਕ ਹੋ ਜੀ? ਵਧੀਆ ਵਧੀਆ ਵਧੀਆ, ਠੀਕ ਹੈ ਠੀਕ ਹੈ ਜੀ।
ਬਾਦਲ।
ਅੱਛਾ ਅੱਛਾ ਜੀ, ਕੋਠੀ ਪਾਉਣੀ ਹੈ? ਪਾ ਦਾਂ, ਕੋਈ ਗੱਲ ਨਹੀਂ ਜੀ। ਬਸ ਲੋਕੇਸ਼ਨ ਸੈਂਡ ਕਰ ਦਿਓ ਤੁਸੀਂ। ਕਿਹੜੀ ਪਹਿਲਾਂ ਪਾਈ ਦੀ? ਅੱਛਾ, ਨਵੀਂ ਜਗ੍ਹਾ ਲਈ ਹੈ, ਠੀਕ ਹੈ ਠੀਕ ਹੈ ਜੀ, ਠੀਕ ਹੈ। ਕਿੰਨੀ? 15 ਕਿੱਲੇ 'ਚ ਪਾਉਣੀ ਹੈ? ਠੀਕ ਹੈ। ਉੱਤੇ ਅੱਛਾ ਅੱਛਾ ਅੱਛਾ, ਉੱਤੇ ਰਨਵੇ ਜਹਾਜ਼ ਵੀ ਖੜਾ ਕਰ, ਠੀਕ ਹੈ ਠੀਕ ਹੈ, ਜਹਾਜ਼ ਵੀ ਖੜਾ ਕਰਨਾ, ਕੋਈ ਗੱਲ ਨਹੀਂ ਕੋਈ ਗੱਲ ਨਹੀਂ ਜੀ, ਕੋਈ ਦਿੱਕਤ ਨਹੀਂ, ਪਰਵਾਹ ਨਾ ਮੰਨੋ ਤੁਸੀਂ। ਹਾਂ ਹਾਂ, ਬੁਰਜ ਖਲੀਫਾ ਨੂੰ ਵੱਡੀ ਪਾਉ ਕੋਠੀ। ਹਾਂ ਹਾਂ, ਬੱਦਲਾਂ ਤੇ ਪਾਉ ਜੀ, ਲੋੜ ਹੀ ਲੋਕਾਂ ਨੂੰ ਪਤਾ ਲੱਗੇ ਵੀ ਜਹਾਜ਼ ਉਤਰਿਆ ਕਿ ਨਾ ਉਤਰਿਆ। ਠੀਕ ਹੈ ਜੀ ਠੀਕ ਹੈ ਜੀ, ਬਸ ਲੋਕੇਸ਼ਨ ਸੈਂਡ ਕਰ ਦਿਓ ਬਸ ਮੈਨੂੰ, ਮੈਂ ਪਰਸੋਂ ਨੂੰ ਮੁੰਡੇ ਭੇਜ ਦੂੰਗਾ ਜੀ। ਠੀਕ ਹੈ ਜੀ ਠੀਕ ਹੈ।
ਬੜੀਆਂ ਵੱਡੀਆਂ ਵੱਡੀਆਂ ਗੱਲਾਂ Mistri ਜੀ।
ਹੈ ਬਾਈ।
ਬਾਦਲ ਸਾਹਿਬ ਦਾ ਫੋਨ ਸੀ ਬਾਈ।
ਬਾਦਲ ਕਿਹੜਾ ਬਾਦਲ? 15 ਕਿੱਲਿਆਂ 'ਚ ਪੈ ਰਿਹਾ ਜਿਹੜਾ?
ਸੁਖਬੀਰ ਸਾਹਿਬ, ਸੁਖਬੀਰ ਬਾਦਲ,
ਤੇਰੀ
ਲੀਟਰਾਂ ਨਾਲ ਲਿੰਕ ਨੇ
ਬਾਦਲਾਂ ਨੂੰ ਜਾਣਦਾ ਤੂੰ?
ਐਡੇ ਐਡੇ ਕੰਮ ਕਰਦੇ ਹੋ ਤੁਸੀਂ।
ਜਾਣਦਾ, ਲੀਟਰਾਂ ਨਾਲ ਲਿੰਕ।
ਸੋਨੂੰ ਤਾਂ ਮੈਂ ਪਿੰਡ ਦੇ ਕਰਕੇ ਜਵਾਬ ਨਹੀਂ ਦੇ ਰਿਹਾ।
ਠੀਕ।
ਨਹੀਂ ਭਾਈ, ਇੱਕ ਦੋ ਕਿੱਲੇ 'ਚ ਤਾਂ ਕੋਠੀ ਮੈਂ ਪਾਉਂਦਾ ਨਹੀਂ ਗਿਆ।
ਫਿਰ ਤਾਂ Mistri ਬੰਦੇ ਵੀ ਖਾਸੇ ਰੱਖੇ ਹੋਣੇ ਤੂੰ।
ਤੈਨੂੰ ਕਹਿਣ ਦਾ ਲੱਗ ਰਿਹਾ ਵੀ 200 ਤੋਂ ਉੱਪਰ ਬੰਦਾ ਹੈ।
ਤੇਰੀ 200 ਤੋਂ ਉੱਪਰ।
200?
ਹਾਂ।
ਹੁਣ ਤਾਂ ਤੂੰ 1100 ਕਹਿ ਰਿਹਾ ਸੀ।
ਉਹ Mistri ਨੇ ਉਹ 1100 ਪਤਾ ਬੱਚੇ ਲੇਬਰ ਲੂਬਰ ਲੈਟਰਨ ਬਾਟਰ ਸਾਰਾ।
ਅੱਛਾ, ਲੇਬਰ ਵਾਲੇ।
ਅੱਛਾ, ਦਿਹਾੜੀਏ ਨੇ।
ਦਿਹਾੜੀਏ ਨੇ।
1400 ਬੰਦਾ, 1300 ਕੰਮ
ਮੈਂ ਤਾਂ ਕਈ ਵਾਰ ਭੁੱਲ ਜਾਣਾ ਵੀ ਬੰਦੇ ਕਿੰਨੇ ਨੇ ਮੇਰੇ ਕੋਲ।
ਠੀਕ ਹੈ, ਠੀਕ ਹੈ।
ਉਹਦਾ ਗਰੁੱਪ ਬਣੇ ਹੋਣੇ, ਕੰਮ ਆਪੇ ਚੱਲੀ ਜਾਂਦਾ ਬਸ।
ਹਿਸਾਬ ਕਿਵੇਂ ਕਰਦਾ ਇੰਨੇ ਬੰਦਿਆਂ ਦਾ?
ਹਿਸਾਬ ਕਿਵੇਂ?
ਪੈਸੇ ਪੂਸੇ।
ਉਹ ਸਿੱਖਣ ਵਾਲੇ ਨਵੇਂ ਮੁੰਡੇ ਨੇ, ਚੇਲੇ ਚਾਪਟੇ।
ਅੱਛਾ, ਸਾਰੇ ਪੈਸੇ ਤੂੰ?
ਮੈਂ ਨਹੀਂ ਦਿੰਦਾ ਕਿਸੇ ਨੂੰ। ਹੋਰ?
ਉਹਦਾ ਫ੍ਰੀ 'ਚ ਹੀ ਕੰਮ ਲੈਂਦੇ ਆ ਫਿਰ ਤਾਂ ਤੁਸੀਂ।
ਮੈਂ ਸਰਟੀਫਿਕੇਟ ਬਣਾ ਕੇ ਦੇਣਾ, ਬਾਹਰਲੇ ਦੇਸਾਂ 'ਚ ਬਿਲਡਿੰਗਾਂ ਪਾਉਂਦੇ ਨੇ।
ਅੱਛਾ।
ਜਿਹੜੀ ਬੁਰਜ ਖਲੀਫਾ ਪਾਈ ਹੈ, ਆਪਣੇ 11 ਬੰਦਿਆਂ ਨੇ ਪਾਈ ਹੈ ਬੁਰਜ ਖਲੀਫਾ ਸਾਰੀ ਉਹ।
ਤੇਰੀ।
ਹਾਂ, ਹੋਰ।
ਨਾਲੇ ਕਹਿੰਦੇ ਤੇ ਤੂੰ ਕਲਾਕਾਰ ਜੀ ਦਾ ਘਰ ਪਾਇਆ, ਕਿਹੜਾ ਸੀ ਕਲਾਕਾਰ ਉਹ?
ਕਲਾਕਾਰ ਤਾਂ ਉਹ ਸੀ, ਉਹ ਕਿਹੜਾ ਜਿਹਾ ਮੁੰਦਰਾਂ ਜੀ ਵਾਲਾ, ਮੈਂ ਭੁੱਲ ਗਿਆ ਨਾਂ ਉਹਦਾ।
gulabsidhu.
gulabsidhu, ਹਾਂ, ਜਿਹੜਾ ਚੱਲ ਰਿਹਾ ਹੁਣ ਨਵਾਂ ਜਿਹਾ।
ਉਹਦੀ ਕੋਠੀ ਪਾਈ?
ਉਹਦੀ ਕੋਠੀ ਮੈਂ ਹੀ ਪਾਈ ਹੈ। ਉਹਦੇ ਖੇਤ ਦਾ ਫਰਕ ਹੈ ਘਰ ਨਾਲੋਂ 4 ਕਿਲੋਮੀਟਰ ਦਾ।
ਅੱਛਾ।
ਫਿਰ ਥੱਲੋਂ ਸੁਰੰਗ ਪੱਟ ਕੇ ਸੜਕ ਬਣਾਈ ਮੈਂ।
ਤੇਰੀ।
ਹਾਂ, ਸਿੱਧੀ ਬਸ ਜੇ ਖੇਤ ਨਿਕਲਦੀ ਗੱਡੀ ਉਹਦੀ ਜੇ ਘਰੇ।
ਆਹੋ।
ਰਾਤ ਲੋਕ ਘੇਰੀ ਘੇਰੀ ਫੋਟੋ ਵਾਲੇ।
Mistri ਸਾਹਿਬ, ਫਿਰ ਐ ਕਰੋ।
ਸਾਡਾ ਕੰਮ ਵੀ ਕਰੋ।
ਹਾਂ, ਇੱਥੋਂ ਜੇ ਦੱਬ ਮਾੜਾ, ਇੱਥੋਂ ਦੁਖਦੇ ਬਹੁਤ ਨੇ।
ਮੇਰੀ ਗੱਲ ਸੁਣੋ, ਸਾਡੀ ਤਾਂ ਫਿਰ ਕੋਠੀ ਪਾਓ।
ਤੇਰੀ ਪਾਊਂਗਾ।
ਸਾਡਾ ਗੁਸਲਖਾਨਾ ਪਾਓ।
ਹਾਂ।
ਉਹ ਤੂੰ ਤਾਂ ਹੀ ਪਕਾਈ ਕਰੀ ਜਾਂਦਾ। ਗੁਸਲਖਾਨੇ ਬਣੇ ਬਣਾਏ ਪਏ ਨੇ, ਤੂੰ ਚੱਕ ਕੇ ਲੈ ਜਾ ਟਰਾਲੀ 'ਚ ਯਾਰ, ਕਿੱਡੀ ਗੱਲ ਐ, ਧਰ ਲੈ।
ਫਿੱਟ ਕਰ ਦੇਗਾ?
ਤੇਰੀ।
ਐਂ
ਬਣੇ ਬਣਾਏ ਪਏ ਨੇ ਬਸ, ਜਿਹੜੇ ਵੱਡੇ ਵੱਡੇ ਬਿਲਡਿੰਗਾਂ ਨੇ ਘਰੇ ਤਿਆਰ ਕਰਦੇ ਅਸੀਂ।
ਗੁਸਲਖਾਨੇ ਯਾਰ ਕਿਵੇਂ ਚੱਕੇ ਜਾਂਦੇ ਨੇ?
ਉਹ ਤੂੰ ਸੋਚ ਨਾ ਕਰ, ਇਹ ਤਾਂ ਛੋਟੀਆਂ ਗੱਲਾਂ ਨੇ।
ਚੱਲ ਬਾਈ, ਫਿਰ ਬਾਈ ਬਣ ਕੇ ਇਹਨਾਂ ਦਾ ਨਹਾਉਣ ਵਾਲਾ ਫਿੱਟ ਕਰੀਂ, ਸਾਡੀ ਕੋਠੀ।
ਚੱਲ ਚੰਗਾ Mistri ਆ।
ਚੱਲ।
ਐਂ ਕਰੋ, ਹੈਲੋ।
ਹਾਂ।
ਸਾਈ ਫੜਾ ਜਾਂਦੇ ਮਾਂ ਜੀ।
ਗੂਗਲ ਪੇ ਕਰ ਦਾਂਗੇ Mistri ਆ।
ਹਾਂ, ਚੱਲ ਸਕੈਨਰ ਵੀਰੇ ਲੱਗ ਰਿਹਾ ਉੱਥੇ ਪਿੰਡ ਦੇ ਸੱਥ 'ਚ ਲੱਗਿਆ ਸਕੈਨਰ ਵੱਡਾ।
ਅੱਛਾ।
ਹਾਂ, ਬਸ ਉਹ 'ਚ ਸਕੈਨਰ ਮਾਰ।
ਉਹਦਾ ਬੋਰਡ ਜਿਹਾ ਲੱਗਿਆ ਹੋਇਆ ਵੱਡਾ।
ਹਾਂ, ਆਪਣਾ ਸਕੈਨਰ।
ਚੱਲ ਠੀਕ ਆ, ਅਸੀਂ ਫਿਰ ਸੀਮਿੰਟ ਸਮੁੰਟ ਲਿਆਉਂਦੇ ਆ।
ਠੀਕ ਹੈ, ਠੀਕ ਹੈ, ਜਾਓ।
ਹਾਂ, ਆ ਜਾਓ।
ਜਾਓ, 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 ਜਾਓ। ਸਾਲੇ ਭਾਲਦੇ ਨੇ ਕੋਠੀ, ਮੈਥੋਂ ਇੱਕ ਪੈਪ ਤਾਂ ਸੁਲਝੀ ਨਹੀਂ ਹੈਗੀ। ਕੋਠੀ ਦੱਸ ਮੈਂ ਤੁਹਾਡੀ ਬੜੀ ਛੇਤੀ ਬਣਾਈ ਖੜਿਆ। ਚਲ ਦੇਖਾਂਗੇ ਬਣਦਾ ਕੀ ਹੈ।